ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਪੰਜਾਬ ਸਰਕਾਰ ਵੱਲੋਂ ਲਗਾਤਾਰ ਨਸ਼ਿਆਂ ਨੂੰ ਠੱਲ ਪਾਉਣ ਲਈ ਵੱਖ-ਵੱਖ ਤਰ੍ਹਾਂ ਦੇ ਇੰਤਜ਼ਾਮ ਕੀਤੇ ਜਾ ਰਹੇ ਨੇ, ਜਿੱਥੇ ਸਰਹੰਦ 'ਚ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਨ ਨੇ ਪ੍ਰੈਸ ਵਾਰਤਾ ਵੀ ਕੀਤੀ ਹੈ। ਉੱਥੇ ਵੀਡੀਸੀ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਬਣਾਈਆਂ ਗਈਆਂ ਨੇ, ਅੱਜ ਉਹਨਾਂ ਦਾ ਸਹੁੰ ਚੁੱਕ ਸਮਾਗਮ ਸੀ, ਜਿੱਥੇ ਇਸ ਦੌਰਾਨ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਮਨਪ੍ਰੀਤ ਕੌਰ, ਤੁਸੀਂ ਵੇਖ ਰਹੇ ਹੋ A N B news. ਅੱਜ ਅਸੀਂ ਮੌਜੂਦ ਹਾਂ ਸਰਹੰਦ ਦੇ ਸੁਹਾਣਾ ਫਾਰਮ ਦੇ ਵਿੱਚ, ਜਿੱਥੇ ਥੋੜੀ ਹੀ ਦੇਰ ਦੇ ਵਿੱਚ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਵੀ ਇੱਥੇ ਮੌਜੂਦ ਹੋਣਗੇ। ਔਰ ਇੱਥੇ ਖਾਸ ਕਰ ਤੁਹਾਨੂੰ ਦੱਸ ਦਈਏ ਕਿ ਯੁੱਧ ਨਸ਼ਾ ਵਿਰੁੱਧ ਜਿਹੜੀ ਕਾਰਵਾਈ ਹੈ ਉਹ ਚੱਲ ਰਹੀ ਹੈ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ, ਜਿਸ ਨੂੰ ਲੈ ਕੇ ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਉੱਥੇ ਹੀ ਲੋਕ ਵੀ ਜਿਹੜੇ ਮੌਜੂਦ ਨੇ ਇੱਥੇ, ਲਗਾਤਾਰ ਤਾਦਾਦ ਜਿਹੜੀ ਲੋਕਾਂ ਦੀ ਵੱਧਦੀ ਜਾ ਰਹੀ ਹੈ, ਉੱਥੇ ਲੋਕਾਂ ਨਾਲ ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਯੁੱਧ ਨਸ਼ਾ ਵਿਰੁੱਧ ਕਾਰਵਾਈ ਜਿਹੜੀ ਸਰਕਾਰ ਦੇ ਵੱਲੋਂ ਚੱਲ ਰਹੀ ਹੈ, ਕਿ ਕੁਝ ਤੁਹਾਨੂੰ ਲੱਗ ਰਿਹਾ ਕਿ ਵਾਕਈ ਨਸ਼ਾ ਪੰਜਾਬ 'ਚ ਖਤਮ ਹੋ ਰਿਹਾ?
ਹਾਂਜੀ ਬਿਲਕੁਲ ਜੀ ਮੈਡਮ ਜੀ, ਦੇਖਣੇ ਨੂੰ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਜਾਂ ਸਾਨੂੰ ਅਸੀਂ ਰਹਿੰਦੇ ਪਿੰਡਾਂ ਦੇ ਵਿੱਚ ਸਾਨੂੰ ਪਤਾ ਲੱਗਦਾ, ਕਿਉਂਕਿ ਜਿਹੜੇ ਇਹ ਨਸ਼ਾ ਤਸਕਰ ਨੇ ਉਹਨਾਂ 'ਤੇ ਨੱਥ ਪਾਈ ਗਈ ਹੈ। ਜਿਹੜੇ ਨਸ਼ੇ ਦੇ ਵਿੱਚ ਗਲਤਾਨ ਸੀਗੇ ਨੌਜਵਾਨ, ਉਹਨਾਂ ਨੂੰ ਨਸ਼ਾ ਛਡਾਉਣ ਵਾਸਤੇ ਨਸ਼ਾ ਛਡਾਊ ਕੇਂਦਰਾਂ 'ਚ ਛੱਡਿਆ ਗਿਆ ਜੀ। ਇਹ ਸਾਨੂੰ ਦਿਖ ਰਿਹਾ ਜੀ। ਇਹਦਾ ਸਿੱਟੇ ਤੁਹਾਨੂੰ ਦੱਸ ਦਿੰਦਾ, ਇੱਕ ਸਧਾਰਨ ਜੀ ਗੱਲ ਹੈ ਜੀ। ਜੋ ਸਾਡੇ ਛੋਟੀਆਂ ਛੋਟੀਆਂ ਚੋਰੀਆਂ ਹੁੰਦੀਆਂ ਸੀ, ਜਿਵੇਂ ਜਿੱਟੀ ਜੱਟ ਜ਼ਿਮੀਂਦਾਰਾਂ ਦੀਆਂ ਮੋਟਰਾਂ 'ਤੇ ਕੇਬਲਾਂ ਵੱਢ ਹੋ ਜਾਂਦੀਆਂ ਸੀ, ਉਹ ਹੁਣ ਬਹੁਤ ਘਟੀਆਂ ਪਈਆਂ, ਉਹ ਕੰਪਲੇਂਟਾਂ ਥਾਣਿਆਂ ਦੇ ਵਿੱਚ ਨਹੀਂ ਆਉਂਦੀਆਂ ਜੀ। ਉਹਦੇ ਕਰਕੇ ਸਾਨੂੰ ਪਤਾ ਲੱਗ ਰਿਹਾ ਜੀ ਵੀ ਹੁਣ ਇਹ ਚੀਜ਼ ਬਹੁਤ ਠੱਲ ਪਈ ਵੀ ਹੈ, ਇਹਨੂੰ ਸਰਕਾਰ ਵੱਲੋਂ ਬਹੁਤ ਠੱਲ ਪਾਈ ਗਈ ਹੈ ਜੀ।
ਜਿਵੇਂ ਕਿ ਆਪਾਂ ਕਹੀਏ, ਕਿਉਂਕਿ ਨਸ਼ੇ ਦੇ ਕਾਰਨ ਇੱਕ ਤਾਂ ਬੰਦੇ ਦੀ ਸਿਹਤ ਨੂੰ ਨੁਕਸਾਨ ਪਹੁੰਚਦਾ, ਇੱਕ ਤਾਂ ਸਮਾਜਿਕ ਨੁਕਸਾਨ ਵੀ ਜਿਹੜਾ ਪਹੁੰਚਦਾ ਤੇ ਬੰਦੇ ਦੇ ਘਰ ਪਰਿਵਾਰ ਨੂੰ ਵੀ ਨੁਕਸਾਨ ਪਹੁੰਚਦਾ ਹੈ।
ਹਾਂਜੀ
ਹੁਣ ਲੱਗਦਾ ਹੈ ਕਿ ਹੁਣ ਜਿਹੜਾ ਸਰਕਾਰ ਦੇ ਵੱਲੋਂ ਇਹ ਸਭ ਯੁੱਧ ਨਸ਼ਾ ਵਿਰੁੱਧ ਜਿਹੜੀ ਚਲਾਈ ਗਈ ਮੁਹਿੰਮ ਆ, ਉਸ ਨੂੰ ਲੈ ਕੇ ਹੁਣ ਲੋਕਾਂ ਦੇ ਘਰਾਂ ਉੱਤੇ ਜਿਹੜੀ ਪ੍ਰੋਬਲਮ ਹੈ ਉਹ ਠੀਕ ਹੋ ਰਹੀ ਹੈ?
ਬਿਲਕੁਲ ਜੀ, ਜੇ ਮੰਨ ਲਾ ਲਓ ਜਿਹੜੇ ਨੌਜਵਾਨ ਉਹ ਨਸ਼ਾ ਛੱਡ ਕੇ ਚੰਗੇ ਰਾਹ 'ਤੇ ਚੱਲਣਗੇ ਤਾਂ ਉਹਨਾਂ ਦੇ ਆਰਥਿਕ ਮੰਨ ਹਾਲਾਤ ਵੀ ਸੁਧਰਨਗੇ, ਉਹ ਕੋਈ ਚੰਗੇ ਕੰਮ ਕਰਨਗੇ, ਆਪਣਾ ਕੰਮਕਾਰ ਧੰਦਿਆਂ 'ਤੇ ਲੱਗਣਗੇ ਜੀ, ਕਮਾ ਕੇ ਘਰਾਂ ਪੈਸੇ ਲਿਆਉਣਗੇ, ਆਪਣਾ ਚੁੱਲ੍ਹਾ ਚੁੱਲ੍ਹਾ ਚਲਾਉਣਗੇ, ਆਪਣਾ ਘਰ ਬਾਰ ਚਲਾਉਣਗੇ, ਆਪਣੇ ਮਾਂ ਬਾਪ ਨੂੰ, ਆਪਣੇ ਬੱਚਿਆਂ ਨੂੰ ਸਾਂਭਣਗੇ ਜੀ, ਚੰਗੇ ਕੰਮ ਕਰਨਗੇ ਜੀ। ਜੇ ਮਨ ਨਸ਼ਾ ਛੱਡਦੇ ਆ ਜੀ, ਇਹ ਚੰਗੀ ਗੱਲ ਆ, ਸਰਕਾਰ ਦੀ ਅਸੀਂ ਸ਼ਲਾਘਾ ਕਰਦੇ ਹਾਂ ਜਿਹੜਾ ਕਦਮ ਚੱਕਿਆ ਯੁੱਧ ਨਸ਼ਿਆਂ ਵਿਰੁੱਧ ਜੀ, ਉਹ ਸਫਲ ਹੋ ਰਿਹਾ ਜੀ।
ਇੱਥੇ ਮੈਂ ਜਦੋਂ ਹੁਣੇ ਆਈ ਸੀਗੀ, ਇੱਥੇ ਫਾਰਮ ਭਰੇ ਜਾਣੇ ਨੇ, ਕਿਸ ਚੀਜ਼ ਨੂੰ ਲੈ ਕੇ ਫਾਰਮ ਜਿਹੜੇ ਭਰੇ ਜਾ ਰਹੇ ਨੇ ਇੱਥੇ?
ਇਹ ਫਾਰਮ ਤਾਂ ਜੀ ਜ਼ਿਆਦਾਤਰ ਤਾਂ ਇੱਥੇ ਜਿਹੜੇ ਲੋਕ ਆਉਂਦੇ ਨੇ ਉਹਨਾਂ ਦੇ ਵਾਸਤੇ ਮਤਲਬ ਭਰੇ ਜਾਂਦੇ ਨੇ ਸੀਗੇ, ਹਾਜ਼ਰੀ ਲੱਗਦੀ ਵੀ ਕਿਹੜੇ ਕਿਹੜੇ ਬੰਦਿਆਂ ਨੇ ਇੱਥੇ ਕੀ ਸ਼ਿਰਕਤ ਕੀਤੀ ਹੈ, ਜਾਂ ਜਿਹੜੀਆਂ ਪੰਚਾਇਤਾਂ ਆ ਰਹੀਆਂ ਉਹਨਾਂ ਦੇ ਵੀ ਉਹਨਾਂ ਤੋਂ ਉਹਨਾਂ ਵੱਲੋਂ ਭਰੇ ਜਾਂਦੇ ਨੇ ਜੀ, ਪੰਚਾਇਤਾਂ ਵੱਲੋਂ ਵੀ ਸਾਡੇ ਜੋ ਮਤਲਬ ਪਿੰਡਾਂ ਦੇ ਵਿੱਚ ਹੈ ਇਹ ਹੁਣ ਬਹੁਤ ਇਹਦੀ ਰੇਸ਼ੋ ਮਤਲਬ ਨਾ ਮਾਤਰ ਹੈ। ਉਹਨਾਂ ਤੋਂ ਪੁੱਛਿਆ ਜਾਂਦਾ ਪੰਚਾਇਤਾਂ ਵੱਲੋਂ ਵੀ ਤੁਹਾਡੇ ਜੋ ਕੋਈ ਨਸ਼ਾ ਕਰਦਾ ਤਾਂ ਉਹਦੇ ਬਾਰੇ ਦੱਸੋ, ਜੇ ਹੈਗਾ ਤਾਂ ਉਹਦੇ ਬਾਰੇ ਦੱਸੋ, ਜੇ ਮੰਨ ਉਹਨਾਂ ਤੋਂ ਇਨਫੋਰਮੇਸ਼ਨ ਲਈਏ ਨਾ ਉਹਦੇ ਉਹਦੇ ਅਕੋਰਡਿੰਗ ਫਾਰਮ ਭਰਾਏ ਜਾਂਦੇ ਨੇ।
ਥੋੜੀ ਜਿਹੀ ਕਹਾਣੀ ਆਪਣੀ ਥੋੜੀ ਵਿਸਤਾਰ ਦੇ ਨਾਲ ਸਾਂਝਾ ਕਰਨੀ ਚਾਹੋਗੇ?
ਵੈਸੇ ਤਾਂ ਕਾਫੀ ਲੰਮੀ ਕਹਾਣੀ ਹੈ ਜੀ। ਮੈਂ ਇਹੀ ਕਹਿ ਸਕਦਾ ਕਿ ਕੁਝ ਕਾਰਨ ਬਣੇ ਸੀਗੇ ਜਿਹਦੇ ਕਾਰਨ ਕਰਕੇ ਵੀ ਅਸੀਂ ਮੁੱਖ ਧਾਰਾ ਤੋਂ ਵੱਖ ਹੋ ਕੇ ਵੀ ਗਲਤ ਰਸਤਿਆਂ ਦੇ ਉੱਤੇ ਪੈ ਗਏ ਸੀ।
ਅਤੇ ਮਾਂ ਬਾਪ ਨੂੰ ਵੀ ਇਹੀ ਮੇਰੀ ਸੁਝਾਅ ਹੈ, ਜੋ ਮੇਰਾ ਐਕਸਪੀਰੀਅੰਸ ਹੈ, ਕਿ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ ਕਿਸੇ ਵੀ ਗੱਲ ਦਾ। ਜਦੋਂ ਕੋਈ ਯੂਥ, ਕੋਈ ਬੱਚਾ ਗਲਤ ਰਸਤੇ ਪੈਂਦਾ ਤਾਂ ਉਹਨੂੰ ਡਾਇਰੈਕਟਲੀ ਰੋਕਣ ਦੀ ਬਜਾਏ ਆਪਾਂ ਉਸ ਕਾਰਨ ਦੀ ਤਲਾਸ਼ ਕਰੀਏ ਕਿ ਇਹਨੂੰ ਕੋਈ ਪਰਿਵਾਰਕ ਠੇਸ ਲੱਗੀ ਹੋਵੇ ਜਾਂ ਕੋਈ ਹੋਰ ਇਹਦੇ ਮਨ ਦੇ ਵਿੱਚ ਗੱਲ ਹੋਵੇ, ਉਹ ਗੱਲ ਲੱਭ ਕੇ, ਉਹ ਕਾਰਨ ਲੱਭ ਕੇ ਉਹਦਾ ਇਲਾਜ ਕੀਤਾ ਜਾਵੇ, ਤਾਂ ਉਹਨਾਂ ਰਾਹਾਂ ਤੋਂ ਮੁੜਨਾ ਬਹੁਤ ਜ਼ਿਆਦਾ ਸੌਖਾ ਤਾਂ ਨਹੀਂ ਮੈਂ ਕਹਾਂਗਾ, ਥੋੜ੍ਹਾ ਜਿਹਾ ਆਸਾਨ ਹੋ ਜਾਂਦਾ ਬਾਇਸਪਦ ਕਿ ਆਪਾਂ ਉਸ ਸ਼ਖਸ ਨੂੰ ਡਾਇਰੈਕਟਲੀ ਰੋਕੀਏ। ਸੋ ਇੱਦਾਂ ਹੀ ਮੇਰੀ ਕਹਾਣੀ ਹੈ। ਮੇਰੇ ਨਾਲ ਦੇ ਦੋਸਤ ਦੀ ਡੈਥ ਹੋ ਗਈ ਸੀਗੀ, ਪਰਿਵਾਰਕ ਮਾਹੌਲ ਕੁਛ ਇੱਦਾਂ ਦੇ ਬਣੇ ਕਿ ਮੈਂ ਰਸ ਗਲਤ ਰਸਤਾ ਚੁਣ ਲਿਆ, ਪਰ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਕਹਾਂਗਾ ਕਿ ਬੇਟੀ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ, ਕਿ ਮੇਰੇ ਜੀਵਨ ਦੇ ਵਿੱਚ ਮੇਰੀ ਬੇਟੀ ਦਾ ਆਉਣਾ ਹੋਇਆ ਦੋ ਹਜ਼ਾਰ ਅੱਠ ਦੇ ਵਿੱਚ, ਬਸ ਉਹਦੇ ਨਾਲ ਹੀ ਮੇਰਾ ਵੀ ਦੁਬਾਰਾ ਜਨਮ ਹੋ ਗਿਆ ਜੀ। ਉਹ ਬੇਟੀ ਨੇ ਮੈਨੂੰ ਇੰਨੀ ਸੋਝ ਬਖਸ਼ੀ ਮਹਾਰਾਜ ਨੇ ਕਿ ਹੁਣ ਭਰਪੂਰ ਸਿੰਘ ਤੂੰ ਇੱਕ ਬੇਟੀ ਦਾ ਪਿਓ ਬਣ ਗਿਆ, ਤਾਂ ਤੈਨੂੰ ਮੁੱਖ ਧਾਰਾ ਦੇ ਵਿੱਚ ਆਉਣਾ ਪੈਣਾ, ਆਪਣਾ ਫਰਜ਼ ਨਿਭਾਉਣਾ ਪੈਣਾ ਸਮਾਜ ਦੇ ਪ੍ਰਤੀ। ਦੇਖੋ, ਸਮਾਜ ਆ ਜਿਹੜਾ ਇੱਕ ਇੱਕ ਮਸ਼ੀਨਰੀ ਦੇ ਰੂਪ ਦੇ ਵਿੱਚ ਹੈ। ਇਸ ਮਸ਼ੀਨਰੀ ਦਾ ਸਭ ਤੋਂ ਪਹਿਲਾ ਪੁਰਜਾ ਜਿਹੜਾ ਹੈਗਾ ਉਹ ਆਪਾਂ ਖੁਦ ਹਾਂ, ਇੰਡੀਵਿਜੂਅਲ। ਕੋਈ ਛੋਟੀ ਗਰਾਰੀ ਲਾ ਲਓ, ਇੱਕ ਇੱਕ ਜਿਹੜਾ ਇੰਡੀਵਿਜੂਅਲ ਹੈ ਉਹ ਇੱਕ ਪੁਰਜਾ ਸਮਾਜ ਦਾ। ਇੰਡੀਵਿਜੂਅਲ ਤੋਂ ਬਾਅਦ ਇੱਕ ਪਰਿਵਾਰਕ ਇਕਾਈ ਬਣ ਜਾਂਦੀ ਹੈ, ਮਾਂ ਬਾਪ, ਉਹਨਾਂ ਦੇ ਬੱਚੇ, ਫਿਰ ਆਪਣਾ ਸਮਾਜ ਜਿਹੜਾ ਆਲੇ ਦੁਆਲੇ ਦਾ ਮੁਹੱਲਾ ਬਣ ਜਾਂਦਾ, ਮੁਹੱਲੇ ਤੋਂ ਬਾਅਦ ਪਿੰਡ, ਪਿੰਡ ਤੋਂ ਬਾਅਦ ਸ਼ਹਿਰ, ਸ਼ਹਿਰ ਤੋਂ ਬਾਅਦ ਗਲੋਬਲ। ਅੱਜ ਕੱਲ੍ਹ ਤਾਂ ਗਲੋਬਲ ਵਿਲੇਜ ਹੋ ਚੁੱਕਿਆ ਹੈ ਨਾ। ਸੋ ਜਿਹੜੀ ਇੰਡੀਵਿਜੂਅਲ ਹੈ ਸਮਾਜਿਕ ਰੂਪੀ ਮਸ਼ੀਨਰੀ ਦੀ ਪਹਿਲੀ ਇਕਾਈ ਹੈ, ਅਤੇ ਜਿਹੜਾ ਪਰਿਵਾਰ ਆ ਉਹ ਪਹਿਲੀ ਇਕਾਈ ਬਣ ਗਈ, ਅਤੇ ਜਿਹੜਾ ਇੰਡੀਵਿਜੂਅਲ ਉਹ ਪਹਿਲਾ ਪੁਰਜਾ ਹੈਗਾ। ਇਸ ਤਰ੍ਹਾਂ ਕਰਕੇ ਆਪਾਂ ਹਰ ਇੱਕ ਆਪਣਾ ਜਿਹੜਾ ਪੱਖ ਹੈ, ਤੁਸੀਂ ਦੇਖੋ ਮਸ਼ੀਨਰੀ ਦੇ ਵਿੱਚ ਇੱਕ ਛੋਟੇ ਤੋਂ ਛੋਟਾ ਪੇਚ ਵੀ ਖਰਾਬ ਹੋ ਜੇ ਤਾਂ ਉਹ ਸਾਰੀ ਡਿਸਟਰਬੈਂਸ ਹੋ ਜਾਂਦੀ ਹੈ। ਇਸੇ ਤਰ੍ਹਾਂ ਆਪਣੇ ਨਾਲ ਜੇ ਆਪਾਂ ਕਿਸੇ ਪੁਆਇੰਟ ਦੇ ਉੱਤੇ ਖਰਾਬ ਹੋਵਾਂਗੇ ਤਾਂ ਉਹ ਸਮਾਜ ਨੂੰ ਡਿਸਟਰਬ ਕਰਾਂਗੇ ਆਪਾਂ। ਸੋ ਆਪਾਂ ਨੂੰ ਸਭ ਨੂੰ ਜ਼ਰੂਰਤ ਹੈ ਕਿ ਆਪਾਂ ਆਪਣੇ ਆਪ ਨੂੰ ਸਹੀ ਰੱਖੀਏ, ਸਿਹਤ ਪੱਖੋਂ ਵੀ, ਮਾਨਸਿਕ ਪੱਖੋਂ ਵੀ, ਤਾਂ ਕਿ ਆਪਾਂ ਆਪਣੇ ਸਮਾਜ ਨੂੰ ਵਧੀਆ ਮੋਢੇ ਨਾਲ ਮੋਢਾ ਲਾ ਕੇ ਉਹਦੀ ਤਰੱਕੀ ਦੇ ਵਿੱਚ ਹਿੱਸਾ ਪਾ ਸਕੀਏ। ਇਹੀ ਮੇਰਾ ਮੈਸੇਜ ਹੈ ਜੀ। ਅਤੇ ਨਸ਼ਿਆਂ ਨੂੰ ਤਿਆਗੋ, ਮੁੱਖ ਧਾਰਾ ਦੇ ਵਿੱਚ ਸ਼ਾਮਲ ਹੋ। ਜਿੱਥੋਂ ਆਪਾਂ ਸ਼ੁਰੂ ਕਰ ਦਿੰਦੇ ਹਾਂ ਸਫ਼ਰ ਉੱਥੋਂ ਹੀ ਸ਼ੁਰੂ ਹੋ ਜਾ ਹੋ ਜਾਂਦਾ, ਕੋਈ ਵੀ ਦੇਰ ਨਹੀਂ ਹੈਗੀ ਕਿਸੇ ਵੀ ਜਗ੍ਹਾ ਦੇ ਉੱਤੇ। ਮੈਂ ਬਹੁਤ ਸ਼ਖਸਾਂ ਨੂੰ ਜਾਣਦਾ ਜਿਹੜੇ ਪੰਜਾਹ ਪੰਜਾਹ ਸੱਠ ਸੱਠ ਸਾਲ ਦੇ ਹੋ ਕੇ ਵੀ ਇਹਨਾਂ ਚੀਜ਼ਾਂ ਦੇ ਵਿੱਚੋਂ ਨਿਕਲੇ ਨੇ ਅਤੇ ਅੱਜ ਵਧੀਆ ਨਾਮਣਾ ਖੱਟ ਰਹੇ ਨੇ ਆਪਣੇ ਹਰ ਇੱਕ ਪ੍ਰੋਫੈਸ਼ਨਲ ਖੇਤਰ ਦੇ ਵਿੱਚ। ਇਹੀ ਮੈਂ ਕਹਿਣਾ ਚਾਹਾਂਗਾ ਜੀ। ਧੰਨਵਾਦ ਜੀ।
ਸੋ ਮੈਨੂੰ ਲੱਗਦਾ ਹੈ ਕਿ ਇੱਕ ਤਾਂ ਸਭ ਤੋਂ ਪਹਿਲਾਂ ਸਰਕਾਰ ਦਾ ਤੁਸੀਂ ਧੰਨਵਾਦ ਕਰੋਗੇ ਕਿ ਉਹਨਾਂ ਨੇ ਤੁਹਾਨੂੰ ਇਸ ਚੀਜ਼ ਤੋਂ ਵਾਂਝਾ ਕੀਤਾ। ਉਸ ਤੋਂ ਇਲਾਵਾ ਮੈਂ ਇਹ ਵੀ ਕਹਿਣਾ ਚਾਹੂੰਗੀ ਕਿ ਤੁਸੀਂ ਇੱਕ ਮਿਸਾਲ ਦਿੱਤੀ ਹੈ ਕਿ ਮੇਰੀ ਧੀ ਦੇ ਆਉਣ ਕਰਕੇ ਮੈਂ ਨਸ਼ੇ ਤੋਂ ਜਿਹੜਾ ਜ਼ਿਆਦਾ ਮੁਕਤ ਹੋਇਆ ਵਾਂ।
ਬਿਲਕੁਲ,
ਸੋ ਮੈਨੂੰ ਲੱਗਦਾ ਹੈ ਕਿ ਇੱਕ ਤੁਸੀਂ ਇੱਕ ਬਹੁਤ ਵਧੀਆ ਮੈਸੇਜ ਵੀ ਦੇ ਦਿੱਤਾ ਆ ਕਿ ਧੀਆਂ ਦੀ ਜਿਹੜੀ ਭਰੂਣ ਹੱਤਿਆ ਉਹ ਨਹੀਂ ਕਰਨੀ ਚਾਹੀਦੀ, ਧੀਆਂ ਵੀ ਜਿਹੜੀ ਪੁੱਤਾਂ ਦੇ ਬਰਾਬਰ ਹੁੰਦੀਆਂ ਨੇ।
ਬਿਲਕੁਲ ਜੀ, ਬਿਲਕੁਲ। ਪੁੱਤਾਂ ਦੇ ਬਰਾਬਰ ਨਹੀਂ, ਮੈਂ ਪੁੱਤਾਂ ਤੋਂ ਜ਼ਿਆਦਾ ਕਹਾਂਗਾ ਜੀ ਉਹਨਾਂ ਨੂੰ, ਪੁੱਤਾਂ ਦੇ ਬਰਾਬਰ ਤਾਂ ਘੱਟ ਗੱਲ ਹੋ ਜੂਗੀ ਜੀ। ਅੱਛਾ, ਦੂਜਾ ਜਿਹੜਾ ਸਰਕਾਰ ਦਾ ਇਹ ਪ੍ਰੋਜੈਕਟ ਜਿਹੜਾ ਸ਼ੁਰੂ ਕੀਤਾ ਨਸ਼ਿਆਂ ਨੂੰ ਖਤਮ ਕਰਨ ਦਾ। ਦੇਖੋ, ਸਰਕਾਰ ਨਾਲ ਬਹੁਤ ਗਿਲੇ ਸ਼ਿਕਵੇ ਹੋ ਸਕਦੇ ਨੇ ਹ ਕਿਸੇ ਨਾ ਕਿਸੇ ਪੁਆਇੰਟ ਦੇ ਉੱਤੇ ਹਰ ਇੱਕ ਸਮਾਜਿਕ ਅਦਾਰੇ ਦੇ, ਪਰ ਜਿਹੜਾ ਨਸ਼ਿਆਂ ਦਾ ਮੁੱਦੇ ਦੇ ਉੱਤੇ ਸਰਕਾਰ ਨੇ ਬੀੜਾ ਉਠਾਇਆ, ਇਹਦੇ ਉੱਤੇ ਸਭ ਦੀ ਇੱਕੋ ਰਾਏ ਹੈ ਕਿ ਇਸ ਤੋਂ ਵਧੀਆ ਕਦਮ ਨਹੀਂ ਹੋ ਸਕਦਾ। ਕਿਸੇ ਦੀ ਧੀ, ਕਿਸੇ ਦਾ ਪੁੱਤ, ਕਿਸੇ ਦਾ ਭਾਈ ਇਸ ਚੀਜ਼ ਦੇ ਵਿੱਚੋਂ ਬਾਹਰ ਨਿਕਲੇ। ਮੈਂ ਸਰਕਾਰ ਨੂੰ ਵਧਾਈ ਦੇਣਾ ਚਾਹਾਂਗਾ ਕਿ ਉਹਨਾਂ ਨੇ ਇਹ ਜਿਹੜਾ ਬੀੜਾ ਹੈਗਾ ਚੁੱਕਿਆ, ਤੇ ਉਮੀਦ ਵੀ ਕਰਦਾ ਕਿ ਇਹਦੇ ਵਿੱਚ ਬਹੁਤ ਸਾਰਥਕ ਹੋਵਾਂਗੇ। ਇੱਕ ਪਾਸਿਓਂ ਠੱਲ ਪਾਉਣੀ, ਦੂਜੇ ਪਾਸਿਓਂ ਜਿਹੜਾ ਸਮਾਜ ਹੈ ਉਹ ਸਹਾਇਤਾ ਕਰ ਰਿਹਾ। ਦੇਖੋ, ਨਸ਼ਾ ਨਸ਼ੇੜੀ ਨਹੀਂ ਅੱਜ ਦੇ ਸਮੇਂ ਕਹਿ ਰਹੇ, ਨਸ਼ਾ ਪੀੜਤ ਕਹਿ ਰਹੇ ਹਾਂ। ਉਹੀ ਮੈਂ ਕਹਿਣਾ ਵੀ ਇੱਕ ਬਿਮਾਰੀ ਦੀ ਤਰ੍ਹਾਂ, ਨਾ ਕਿ ਅਸੀਂ ਕੋਈ ਸਮਾਜ ਦਾ ਨਕਾਰਿਆ ਹੋਇਆ ਹਿੱਸਾ। ਸਮਾਜ ਵੀ ਆਪਣੇ ਵੱਲੋਂ ਭੂਮਿਕਾ ਨਿਭਾ ਰਿਹਾ। ਸਾਡੇ ਵਰਗੇ ਜਿਹੜੇ ਐਕਸ ਡਰੱਗ ਐਡਿਕਟ ਸੀਗੇ, ਉਹਨਾਂ ਨੂੰ ਆਪਣੇ ਨਾਲ ਕੰਮ ਕਰਨ ਦੀ ਜਿਹੜੀ ਆ ਸਾਨੂੰ ਐਟਮੋਸਫੀਅਰ ਦੇ ਰਿਹਾ, ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਨ ਦਾ ਜਿਹੜਾ ਮੌਕਾ ਦੇ ਰਿਹਾ। ਇੱਕ ਪਾਸਿਓਂ ਸਰਕਾਰ ਨੇ ਜ਼ੋਰ ਲਾਇਆ ਹੋਇਆ, ਪ੍ਰਸ਼ਾਸਨ ਜ਼ੋਰ ਲਗਾ ਰਿਹਾ ਕਿ ਇਸ ਚੀਜ਼ ਨੂੰ ਠੱਲ ਪਵੇ, ਭਾਵੇਂ ਕਿ ਉਹ ਕੋਈ ਤਸਕਰੀ ਕਰ ਰਿਹਾ ਹੈ ਨਾ। ਇਹ ਇਹ ਸਾਰੇ ਸਾਰੇ ਸਾਂਝੇ ਉਪਰਾਲਿਆਂ ਦੇ ਨਾਲ ਬਹੁਤ ਸੋਹਣਾ ਰਿਜ਼ਲਟ ਨਿਕਲਣਾ। ਮੇਰਾ ਪੰਜਾਬ ਫੇਰ ਹਰਿਆ ਭਰਿਆ ਹੋਊਗਾ। ਉਹੀ ਸਰੀਰ ਜਿਹੜੇ ਛੇ ਛੇ ਫੁੱਟੇ ਨੇ, ਜਿਹੜੇ ਅੱਜ ਆਪਾਂ ਕਹਿੰਦੇ ਵੀ ਉੜਤਾ ਪੰਜਾਬ, ਉਹ ਉੜਦਾ ਪੰਜਾਬ ਨਹੀਂ, ਜੂਝਦਾ ਪੰਜਾਬ ਜਾਂ ਸੰਘਰਸ਼ੀ ਪੰਜਾਬ ਹੀ ਆਊਗਾ ਇੱਕ ਤਰ੍ਹਾਂ। ਮੇਰੀ ਪੂਰੀ ਉਮੀਦ ਆ। ਸਰਕਾਰ ਨੂੰ ਵਧਾਈਆਂ ਨੇ ਇਸ ਕਾਰਜ ਦੇ ਲਈ ਜੀ। ਧੰਨਵਾਦ।
ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰੀ ਤੁਸੀਂ ਇਹਨਾਂ ਦਾ ਹੱਥ ਦਿਖਾ ਸਕਦੇ ਹੋ ਕਿ ਇਹ ਕਾਰਨ ਹੈ ਨਸ਼ੇ ਦਾ।
ਬਿਲਕੁਲ ਜੀ, ਬਿਲਕੁਲ।
ਇਹ ਨਸ਼ੇ ਦਾ ਕਾਰਨ ਹੈ ਕਿ ਤੁਸੀਂ ਵੇਖ ਸਕਦੇ ਹੋ ਕਿ ਨਸ਼ਾ ਕਿੰਨਾ ਕੁ ਜ਼ਿਆਦਾ ਘਾਤਕ ਹੁੰਦਾ ਸਰੀਰ ਦੇ ਲਈ।
ਦੇਖੋ ਆਪਾਂ ਆਪਣਾ, ਹਾਂਜੀ, ਮੈਂ ਉਹੀ ਕਹਿਣਾ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਆਪਣਾ ਸਮਾਜਿਕ ਨੁਕਸਾਨ ਕਰਦੇ ਹਾਂ, ਫਿਰ ਫਾਈਨੈਂਸ਼ੀਅਲ ਨੁਕਸਾਨ ਕਰਦੇ ਹਾਂ, ਹਨਾ, ਉਸ ਤੋਂ ਬਾਅਦ ਆਪਣਾ ਸਰੀਰਕ ਨੁਕਸਾਨ ਵੀ ਨਾਲ ਹੀ ਆ ਸਭ ਤੋਂ ਵੱਡਾ। ਜਾਨ ਤੋਂ ਉੱਤੇ ਤਾਂ ਕੁਛ ਨਹੀਂ ਜੀ, ਜੇ ਜਾਨ ਹੈ ਤਾਂ ਜਹਾਨ ਹੈ, ਹਨਾ। ਮੈਂ ਮੇਰਾ ਅੰਗ ਗਵਾਇਆ, ਇਹ ਵੀ ਇੱਕ ਬੰਦੇ ਦੀ ਆਪਣਾ ਹਿੱਸਾ ਸੀਗਾ, ਨਹੀਂ ਮੈਂ ਅੱਜ ਸ਼ਾਇਦ ਕੋਈ ਖਿਡਾਰੀ ਹੁੰਦਾ ਕਿਸੇ ਫੀਲਡ ਦੇ ਵਿੱਚ, ਹੋਰ ਅਗਾਂਹ ਵਧਿਆ ਹੁੰਦਾ। ਸੋ ਮੈਂ ਇਹੀ ਕਹਿਣਾ ਵੀ ਨੁਕਸਾਨ ਬਹੁਤ ਵੱਡਾ, ਜਾਨ ਦੇ ਉੱਤੇ ਤਾਂ ਕੁਛ ਵੀ ਨਹੀਂ। ਅੱਜ ਆਪਾਂ ਸੁਣਦੇ ਹਾਂ ਵੀ ਕੋਈ ਬਾਈਕ ਦੇ ਉੱਤੇ ਬੈਠਾ ਇੰਜੈਕਸ਼ਨ ਲਗਾਉਂਦਾ ਰਹਿ ਗਿਆ, ਕੋਈ ਬਾਥਰੂਮ ਦੇ ਵਿੱਚ ਰਹਿ ਗਿਆ। ਬੜਾ ਮਨ ਦੁਖੀ ਹੁੰਦਾ ਇਹਨਾਂ ਚੀਜ਼ਾਂ ਨੂੰ ਦੇਖ ਕੇ। ਇਹੀ ਮੈਸੇਜ ਆ ਵੀ ਸਭ ਤੋਂ ਪਹਿਲੀ ਤਾਂ ਆਪਣੀ ਜਾਨ ਆ, ਪਹਿਲਾਂ ਤੁਸੀਂ ਜਾਨ ਬਚਾਓ, ਜਹਾਨ ਵੀ ਫਿਰ ਤਾਂ ਹੀ ਨਾਲ ਹੈ ਜੀ। ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੀਏ ਆਪਾਂ ਤਾਂ ਆਪਣਾ ਆਪਣੇ ਸਮਾਜ ਲਈ ਸਾਰਥਕ ਕਾਰਜ ਕਰੀਏ। ਇਹੀ ਮੇਰੀ ਰਿਕੁਐਸਟ ਆ ਸਾਰੇ ਮੇਰੇ ਵੀਰੇ ਭੈਣਾਂ ਨੂੰ ਜੀ। ਧੰਨਵਾਦ ਜੀ।